ਰਾਜਕੁਮਾਰ ਜੀ, ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਬਲੱਡ ਡੋਨੇਟ ਕਰਨ ਨਾਲ ਕਿਸੇ ਨੂੰ ਕੋਈ ਘਾਟਾ ਨਹੀਂ ਹੁੰਦਾ, ਬਲਕਿ ਜੋ ਡਾਕਟਰਾਂ ਦਾ, ਪੀਜੀਆਈ ਦਾ ਕਹਿਣਾ ਹੈ ਕਿ ਬਈ 6 ਘੰਟੇ ਬਾਅਦ ਆਦਮੀ ਫਿਰ ਉਹਦਾ ਨਵਾਂ ਬਲੱਡ, ਫਰੈਸ਼ ਬਲੱਡ ਬਣਨਾ ਸ਼ੁਰੂ ਹੋ ਜਾਂਦਾ। ਉਹ ਕਾਫੀ ਡਿਸੀਜ਼ ਇਹਦੇ ਨਾਲ ਪੀਜੀਆਈ ਵਾਲੇ ਡਾਕਟਰ ਚੈੱਕ ਵੀ ਕਰਦੇ ਨੇ, ਉਹ ਸਾਰਾ ਕੁਝ ਦੱਸਦੇ ਵੀ ਨੇ। ਅਗਰ ਤੁਹਾਡੇ ਬਲੱਡ ਦੇ ਅੰਦਰ ਕੋਈ ਕਮੀ ਹੈ ਜਾਂ ਕੁਝ ਹੈ, ਉਹ ਚੈੱਕ ਕਰਕੇ ਨਾਲ ਦੀ ਨਾਲ ਤੁਹਾਨੂੰ 2-3 ਦਿਨਾਂ ਦੇ ਅੰਦਰ ਪੂਰੀ ਰਿਪੋਰਟ ਦਿੰਦੇ ਨੇ ਵੀ ਬਲੱਡ ਦੇ ਅੰਦਰ ਕੋਈ ਤੁਹਾਡੀ ਕਮੀ ਹੈ ਜਾਂ ਡਿਸੀਜ਼ ਕੋਈ ਨਵੀਂ ਪੈਦਾ ਤਾਂ ਨਹੀਂ ਹੋ ਰਹੀ। ਔਰ ਫਰੈਸ਼ ਬਲੱਡ ਬਣਨ ਨਾਲ ਤੁਹਾਡੇ ਹਾਰਟ ਨੂੰ, ਲੀਵਰ ਨੂੰ ਜਾਂ ਪੂਰੀ ਬਾਡੀ ਨੂੰ ਪੂਰਾ ਦਾ ਪੂਰਾ ਫਰੈਸ਼ ਬਲੱਡ ਸਪਲਾਈ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜਾ ਪੁਰਾਣਾ ਬਲੱਡ ਹੁੰਦਾ ਸਾਡਾ 3-4 ਮਹੀਨੇ, ਵੈਸੇ ਇੱਕ ਡਾਕਟਰੀ ਰਾਏ ਦੇ ਮੁਤਾਬਿਕ 3 ਮਹੀਨੇ ਬਾਅਦ ਡੋਨੇਟ ਹਰ ਆਦਮੀ ਨੂੰ ਕਰਨਾ ਹੀ ਕਰਨਾ ਚਾਹੀਦਾ, ਇਹ ਕੰਪਲਸਰੀ ਹੈ।
ਤੇ ਤੁਹਾਡੇ ਹੁਣ ਬਲੱਡ ਕੈਂਪ ਦੇ ਵਿੱਚ ਕਿੰਨੇ ਕੁ ਯੂਨਿਟ ਜਿਹੜੇ ਹੈ ਬਲੱਡ ਇਕੱਠੇ ਹੋ ਜਾਂਦੇ ਆ?
ਇਹ ਸਾਡੇ ਕੋਲ ਜੀ ਸਮਝ ਲਓ 100 ਪਲੱਸ ਲਗਭਗ ਹੋ ਜਾਂਦੇ ਨੇ। ਕਦੀ ਕਦਾਰ ਐਵੇਂ ਹੁੰਦਾ ਹੈ ਜਿਵੇਂ ਕਿ ਬਈ ਕੋਈ ਇਸ ਮਹੀਨੇ ਦੇ ਅੰਦਰ ਜ਼ਿਆਦਾ ਕੈਂਪ ਲੱਗ ਗਏ ਜਾਂ ਹੋਰ ਵੀ ਸੰਸਥਾਵਾਂ ਲਾਉਂਦੀਆਂ ਨੇ, ਬੜਾ ਵੱਡਾ ਉਪਰਾਲਾ ਕਰਦੀਆਂ ਨੇ, ਲੇਕਿਨ ਜਦੋਂ ਜ਼ਿਆਦਾ ਡੋਨੇਟ ਵਾਲੇ ਕੈਂਪ ਲੱਗ ਜਾਂਦੇ ਨੇ, ਫਿਰ ਥੋੜ੍ਹੀ ਜਿਹੀ ਹੋ ਸਕਦਾ ਹੈ ਪਲੱਸ ਮਾਈਨਸ ਹੋ ਸਕਦਾ ਹੈ, ਲੇਕਿਨ ਵੈਸੇ 100 ਪਲੱਸ ਤਾਂ ਗਰੰਟੀਡ ਹੈ ਹੁੰਦੇ ਹੁੰਦੇ ਨੇ। ਸਾਡੇ ਪੱਕੇ ਡੋਨਰ ਨੇ, ਜਿਹੜੇ ਵਲੰਟੀਅਰ ਡੋਨਰ ਨੇ, ਉਹ ਹਮੇਸ਼ਾ ਆਉਂਦੇ ਹੀ ਆਉਂਦੇ ਨੇ ਸਾਡੇ।
ਤੇ ਬਲੱਡ ਡੋਨੇਸ਼ਨ ਕੈਂਪ ਲਾਇਆ, ਕੀ ਜ਼ਰੂਰਤ ਪੈ ਗਈ ਤੁਹਾਨੂੰ ਬਲੱਡ ਕੈਂਪ ਲਾਉਣ ਦੀ?
ਇਹ ਰਾਜਪੁਰੇ ਤੋਂ ਥੈਲਾਸੀਮੀਆ ਦੇ ਬਹੁਤ ਹੀ ਬੱਚੇ ਹੈਗੇ ਜਿਨ੍ਹਾਂ ਨੂੰ ਬਲੱਡ ਦੀ ਲੋੜ ਪੈਂਦੀ ਹੈਗੀ। ਇਹਦੇ ਵਾਸਤੇ ਸਾਨੂੰ ਉੱਥੋਂ ਪੀਜੀਆਈ ਤੋਂ ਹੁਕਮ ਹੋਇਆ ਹੈਗਾ ਕਿ ਸਾਨੂੰ ਇੱਕ ਕੈਂਪ ਲਗਾ ਕੇ ਦਿਓ, ਬਲੱਡ ਦੀ ਬਹੁਤ ਸ਼ਾਰਟੇਜ ਆ ਰਹੀ ਹੈਗੀ। ਜਿਸ ਕਰਕੇ ਅਸੀਂ ਇੱਥੇ ਕੈਂਪ ਲਗਾ ਰਹੇ ਹੈਗੇ ਥੈਲਾਸੀਮੀਆ ਦੇ ਬੱਚਿਆਂ ਵਾਸਤੇ।
ਇਹ ਕਿੰਨਵਾਂ ਕੈਂਪ ਹੈ?
ਇਹ 13ਵਾਂ ਕੈਂਪ ਹੈਗਾ ਸਾਡਾ।
ਕੀ ਕਹਿਣਾ ਚਾਹੋਗੇ ਜਿਹੜੇ ਲੋਕ ਖੂਨਦਾਨ ਕਰਨ ਤੋਂ ਹਜੇ ਵੀ ਕਿਤੇ ਨਾ ਕਿਤੇ ਵਾਂਝੇ ਰਹਿ ਗਏ?
ਦੇਖੋ, ਖੂਨਦਾਨ ਕਰਨ ਨਾਲ ਕੋਈ ਸਰੀਰ ਘਾਟ ਨਹੀਂ ਆਉਂਦੀ ਹੈਗੀ। ਇਹ ਹਰ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ ਹੈਗਾ, ਅਸੀਂ ਤਾਂ ਕਹਿੰਦੇ ਹਾਂ।
ਹੋਰ ਕੀ ਕਹਿਣਾ ਚਾਹੋਗੇ ਰਾਜਪੁਰੇ ਦੇ ਵਿੱਚ?
ਅਪੀਲ ਕੀ ਕਰਦੇ ਹੋ ਤੁਸੀਂ ਲੋਕਾਂ ਨੂੰ?
ਅਪੀਲ ਕਰਦੇ ਹਾਂ, ਦੇਖੋ, ਖੂਨਦਾਨ ਮਹਾਂਦਾਨ ਹੈਗਾ।
ਭਾਈ ਨਾਲ ਕਰ ਲਓ ਸਰ। ਚਾਵਲਾ ਜੀ, क्या ਕਹੋਗੇ, ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ?
ਅੱਜ ਆਪਣੇ ਮਿੱਤਰਾਂ ਦੇ ਨਾਲ ਮਿਲ ਕੇ ਅਸੀਂ ਥੈਲੇਸੀਮੀਆ ਬੱਚਿਆਂ ਵਾਸਤੇ 13ਵਾਂ ਬਲੱਡ ਡੋਨੇਸ਼ਨ ਕੈਂਪ ਲਗਾ ਰਹੇ ਹੈਗੇ ਹਾਂ, ਜਿਹਦੇ ਅੰਦਰ ਕਿ ਅਸੀਂ ਜਿਹੜੇ ਥੈਲੇਸੀਮੀਆ ਦੇ ਬੱਚੇ ਜਿਨ੍ਹਾਂ ਨੂੰ ਸਾਡਾ ਪੀਜੀਆਈ ਬਹੁਤ ਅੱਛਾ ਸਰਵ ਕਰਦਾ ਹੈਗਾ, ਜਿਸ ਤਰ੍ਹਾਂ ਸਾਨੂੰ ਬਲੱਡ ਦੀ ਲੋੜ ਹੁੰਦੀ ਹੈ, ਬੱਚੇ ਉੱਥੋਂ ਚੜ੍ਹਵਾ ਕੇ ਆਉਂਦੇ ਆ, ਤੇ ਉਹਨਾਂ ਦੀ ਬਲੱਡ ਦੀ ਘਾਟ ਹੋਣ ਕਰਕੇ ਸਾਨੂੰ ਕੁਝ ਬਲੱਡ ਅਰੇਂਜ ਕਰਕੇ ਦੇਣਾ ਪਿਆ ਜੀ, ਜਿਸ ਵਾਸਤੇ ਕਿ ਅਸੀਂ ਕੈਂਪ ਲਗਾਇਆ ਹੈਗਾ। ਤੇ ਕਾਫੀ ਅੱਛਾ ਲੋਕਾਂ ਦਾ ਸਭ ਉਹਦੇ 'ਚ ਸਮਰਥਨ ਦਿੱਤਾ ਜਾ ਰਿਹਾ ਹੈ। ਕਾਫੀ ਲੋਕ ਆ ਰਹੇ ਹੈ ਸਪੈਸ਼ਲ ਬਲੱਡ ਦੇਣ ਵਾਸਤੇ, ਜਿਹੜਾ ਕਿ ਉਹਨਾਂ ਨੂੰ ਅਸੀਂ ਪੀਜੀਆਈ ਨੂੰ ਹੈਲਪ ਕਰ ਰਹੇ ਹਾਂ।
ਨੌਜਵਾਨ ਤਾਂ ਦੇਖੋ ਬਲੱਡ ਦੇ ਰਹੇ ਹੈ, ਪਰ ਲੜਕੀਆਂ ਦੇ ਵਿੱਚ ਵੀ ਜੋਸ਼ ਹੈ, ਬਲੱਡ ਦਿੱਤਾ ਜਾ ਰਿਹਾ ਹੈ।
ਬਿਲਕੁਲ ਬਿਲਕੁਲ, ਲੜਕੀਆਂ ਦਾ ਸਪੈਸ਼ਲ ਜਿਹੜੇ ਹੈਗੇ ਆ, ਜਿਹੜੇ ਹੁਣ ਆਪਾਂ ਹੁਣ ਥੋੜ੍ਹੀ ਦੇਰ ਪਹਿਲਾਂ ਦੇਖਿਆ ਹੈਗਾ, ਤਾਂ ਇਹ ਪਟਿਆਲਾ ਤੋਂ ਸਪੈਸ਼ਲ ਆਏ ਨੇ ਬਲੱਡ ਦੇਣ ਵਾਸਤੇ ਉਹ। ਤਾਂ ਉਹਨਾਂ ਦਾ ਮਤਲਬ ਕਿ ਪਹਿਲੇ ਵੀ ਇੱਕ ਦੋ ਵਾਰੀ ਆ ਚੁੱਕੇ ਨੇਗੇ, ਤਾਂ ਉਹ ਕਹਿੰਦੇ ਸੀ ਕਿ ਆਵਾਂਗੇ, ਜ਼ਰੂਰ ਆਵਾਂਗੇ ਇਸ ਕੈਂਪ ਦੇ ਉੱਤੇ, ਤੇ ਉਹਨਾਂ ਨੇ ਦੇਖੀ ਹੈ ਨੀਡ ਕੀ ਹੈਗੀ ਹੈ, ਕਿਵੇਂ ਜ਼ਰੂਰਤ ਹੁੰਦੀ ਹੈ ਬੱਚਿਆਂ ਨੂੰ, ਕਿਵੇਂ ਚੜ੍ਹਦਾ ਹੈਗਾ।
ਕਈ ਲੋਕ ਹਜੇ ਵੀ ਬਲੱਡ ਡੋਨੇਟ ਕਰਨ ਨੂੰ ਘਬਰਾਉਂਦੇ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਘਬਰਾਉਣ ਦੀ ਇਹਦੇ ਵਿੱਚ ਕੁਛ ਇਹੀ ਜ਼ਰੂਰਤ ਨਹੀਂ ਹੈਗੀ ਹੈ। ਹਰ 3 ਮਹੀਨੇ ਬਾਅਦ ਬੰਦਾ ਹੈਲਥੀ ਹੋ ਜਾਂਦਾ ਕਿ ਬਲੱਡ ਡੋਨੇਟ ਕਰ ਸਕਦਾ ਹੈਗਾ ਉਹ। ਹਾਲਾਂਕਿ ਗਵਰਨਮੈਂਟ ਕਹਿੰਦੀ ਕਿ 6 ਮਹੀਨੇ ਬਾਅਦ ਕਰਨਾ ਚਾਹੀਦਾ, ਬਟ ਉਹ ਜਿਹੜੇ ਆਪਣੇ ਉਹਦੇ ਹੈਗੇ ਆ ਤਾਂ 2-3 ਦਿਨਾਂ ਦੇ ਅੰਦਰ ਸਿਸਟਮ ਆਪਣਾ ਸੈੱਟ ਹੋ ਜਾਂਦਾ ਤੇ ਉੱਦਾਂ ਬੰਦੇ ਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਕਮਜ਼ੋਰੀ, ਕਿਸ ਤਰ੍ਹਾਂ ਦਾ ਕੁਝ ਮਹਿਸੂਸ ਨਹੀਂ ਹੁੰਦਾ, ਬਲਕਿ ਆਪਣੇ ਜਿਹੜੇ ਬਾਡੀ ਦੇ ਸੈੱਲ ਹੈਗੇ ਆ, ਉਹਨਾਂ ਨੂੰ ਬਲੱਡ ਹੋਰ ਬਣਾਉਣ ਵਾਸਤੇ ਪਾਵਰ ਮਿਲਦੀ ਹੈਗੀ ਹੈ। ਤੇ ਇੱਕ ਛੋਟੀ ਜਿਹੀ ਰਿਕੁਐਸਟ ਅਸੀਂ ਗਾਇਨੋਕੋਲੋਜਿਸਟ ਨੂੰ ਕਰਨਾ ਚਾਹਾਂਗੇ ਕਿ ਜਿਵੇਂ ਮਤਲਬ ਇਸ ਚੀਜ਼ ਦੇ ਹੁਣ ਵੱਧਦਾ ਜਾ ਰਿਹਾ ਹੈਗੇ ਆ, ਪਿੱਛੇ ਵੀ ਤਿੰਨ ਚਾਰ ਕੇਸਿਸ ਰਾਜਪੁਰਾ 'ਚ ਹੋਰ ਆ ਚੁੱਕੇ ਨੇਗੇ, ਤਾਂ ਅਸੀਂ ਰਿਕੁਐਸਟ ਕਰਾਂਗੇ ਕਿ ਤੁਸੀਂ ਜਿਹੜੇ HbA2 test ਹੈਗਾ ਪ੍ਰੈਗਨੈਂਟ ਲੇਡੀਜ਼ ਦਾ, ਉਹ ਜ਼ਰੂਰ ਕਰਵਾਓ। ਅਗਰ ਕਿਸੇ ਬੱਚੇ ਨੂੰ ਮਹਿਸੂਸ ਹੁੰਦਾ ਹੈ ਕਿ ਥੈਲੇਸੀਮੀਆ ਦੀ ਕੋਈ ਸ਼ਿਕਾਇਤ ਲੱਗਦੀ ਹੈਗੀ ਹੈ, ਤਾਂ ਆਪਾਂ ਉਸ ਨੂੰ ਪਹਿਲਾਂ ਹੀ ਕਿਉਰ ਕਰ ਲਈਏ, ਕਿਉਂਕਿ prevention is better than cure. ਅਸੀਂ ਕਿਉਰ ਤਾਂ ਕਰ ਰਹੇ ਹਾਂ, ਆਪਣੀ ਤਰਫੋਂ ਲੱਗੇ ਹੋਏ ਹਾਂ, ਬਟ ਅੱਗੇ ਨਾ ਵਧੇ ਉਸ ਚੀਜ਼ ਨੂੰ ਰੋਕਣਾ ਵੀ ਬਹੁਤ ਜ਼ਰੂਰੀ ਹੈ।
ਮਤਲਬ ਡਾਕਟਰਾਂ ਨੂੰ ਪਹਿਲੇ ਜਾਂਚ ਕਰਨੀ ਚਾਹੀਦੀ ਹੈ ਇਸ ਚੀਜ਼ ਦੀ।
ਹਾਂਜੀ, ਪ੍ਰੈਗਨੈਂਟ ਲੇਡੀਜ਼ ਦੇ ਵਿੱਚ ਉਹਨਾਂ ਦੇ ਪਹਿਲੇ ਉਹਨਾਂ ਦੇ ਆਪਣੇ ਮੈਚ ਕਰਨ ਕਿ ਅਗਰ ਉਹਨਾਂ ਦੇ ਦੋਨੋਂ ਮੀਆਂ ਬੀਬੀ ਜਿਹੜੇ ਹੈਗੇ ਆ, ਅਗਰ ਥੈਲੇਸੀਮੀਆ ਮਾਈਨਰ ਹੈਗੇ ਆ, ਤਾਂ ਫਿਰ ਉਸ ਤੋਂ ਬਾਅਦ ਅੱਗੇ ਟੈਸਟ ਅਗਲਾ ਹੁੰਦਾ ਹੁੰਦਾ। ਉਹ ਪ੍ਰੋਸੈਸ ਡਾਕਟਰਸ ਨੂੰ ਸਾਰਿਆਂ ਨੂੰ ਜਾਣਕਾਰੀ ਹੁੰਦੀ ਹੈਗੀ ਹੈ। ਤਾਂ ਚਲੋ ਅਸੀਂ ਇੱਕ ਮਾਧਿਅਮ ਹੈ ਕਿ ਥੋੜ੍ਹਾ ਜਿਹਾ ਇੱਕ ਵਾਰ ਦੁਬਾਰਾ ਇਹਨੂੰ ਬੂਸਟ ਕਰਾਈਏ ਤੇ ਆਮ ਪਬਲਿਕ ਨੂੰ ਵੀ ਕਹੀਏ ਕਿ ਤੁਸੀਂ ਉਸ ਚੀਜ਼ ਵਾਸਤੇ ਅਵੇਅਰ ਰਹੋ। Thank you.